ਸਿੰਘ ਸਾਹਿਬਾਨਾਂ ਦੇ ਜਿਹੜੇ ਪਿਛਲੇ ਦਿਨਾਂ 'ਚ ਮੀਟਿੰਗ ਹੋਈ ਸੀ ਨਾ, ਉਹ 'ਚ ਫੈਸਲਾ ਲਿਆ ਗਿਆ ਸੀ ਔਰ ਮੈਂ ਉਹਦੀ ਸ਼ਲਾਘਾ ਕਰਦਾ, ਕਿਉਂਕਿ ਵੱਖ-ਵੱਖ ਜਿਹੜੀਆਂ ਸਾਡੀਆਂ ਸਿੰਘ ਸਭਾਵਾਂ ਤੇ ਗੁਰਦੁਆਰੇ ਸਾਹਿਬਾਨਾਂ ਤੋਂ ਇਹ ਸ਼ਿਕਾਇਤਾਂ ਆ ਰਹੀਆਂ ਸੀ ਕਿ ਜਿਹੜੇ ਨਿਸ਼ਾਨ ਸਾਹਿਬ ਦੇ ਰੰਗ ਹੈ, ਭਗਵਾਂ ਰੰਗ ਕਈਆਂ ਥਾਵਾਂ ਤੇ ਹੋ ਗਿਆ।
ਜੀ।
ਔਰ ਇਹ ਜਿਹੜਾ ਖਾਲਸਾ ਪੰਥ ਦਾ ਰੰਗ ਆ, ਇਹ ਕੇਸਰੀ ਆ ਔਰ ਬਸੰਤੀ ਰੰਗ ਆ। ਔਰ ਦੂਸਰਾ ਰੰਗ ਆ ਜਿਹੜਾ ਨੀਲਾ ਰੰਗ, ਜਿਹੜੇ ਨਿਹੰਗ ਸਿੰਘ ਦਸਤਾਰਾਂ ਸਜਾਉਂਦੇ, ਸਾਡੀ ਦਮਦਮੀ ਟਕਸਾਲ ਵੀ ਉਹੀ ਸਜਾਉਂਦੀ ਹੈ। ਮੈਂ ਸਮਝਦਾ ਹੈ ਕਿ ਇਹ ਜਦੋਂ ਅਸੀਂ ਦੁਕਾਨਾਂ ਤੇ ਜਾਂਦੇ ਸੀ, ਕੱਪੜਾ ਲੈਣ ਜਾਂਦੇ ਆ, ਮੈਂ ਤਾਂ ਇਹਨੂੰ ਇਹਦੇ ਨਾਲ ਹੀ ਕੰਪੇਅਰ ਕਰੂੰਗਾ, ਤੇ ਉਦੋਂ ਇੱਕ ਹੀ ਰੰਗ ਦੇ ਵਿੱਚ 10-10 ਰੰਗ ਸਾਨੂੰ ਦਿਖਾ ਦਿੰਦੇ ਆ ਔਰ ਉਹ ਕਈ ਵਾਰ ਫਿਰ ਜਿਹੜੀ ਸੀ ਨਾ ਉਹਦੀ ਕਨਫਿਊਜ਼ਨ ਹੋ ਜਾਂਦੀ ਸੀ। ਸੋ ਕਰਦੇ ਕਰਦੇ ਉਹ ਇਹੋ ਜਿਹਾ ਰੰਗ ਲੱਗਣ ਲੱਗ ਪਿਆ ਜਿਵੇਂ ਭਗਵਾ ਰੰਗ ਹੁੰਦਾ, ਤੇ ਭਗਵਾ ਰੰਗ ਜਿਹੜਾ ਹੈ ਉਹ ਦੂਸਰੇ ਧਰਮ ਦਾ ਰੰਗ ਸਮਝਿਆ ਜਾਂਦਾ ਸੀ, ਸਾਡੇ ਖਾਲਸਾ ਪੰਥ ਵਿੱਚ ਵੀ ਸਮਝਦੇ ਸੀ।
ਜੇਕਰ ਇਤਿਹਾਸ ਦੀ ਗੱਲ ਕਰੀਏ ਤਾਂ ਜਿਵੇਂ ਤੁਸੀਂ ਕਿਹਾ ਕਿ ਪਹਿਲਾ ਰੰਗ ਕੇਸਰੀ ਸੀ, ਜਿਵੇਂ ਕਿ ਹੁਣ ਬਸੰਤੀ ਕਹਿ ਰਹੇ ਨੇ, ਪਰ ਸਮੇਂ ਦੇ ਹਿਸਾਬ ਨਾਲ ਜਦੋਂ ਦੁਕਾਨਦਾਰ ਕੋਲ ਲੋਕ ਜਾਂਦੇ ਨੇ, ਸੰਗਤ ਜਾਂਦੀ ਹੈ ਨਿਸ਼ਾਨ ਸਾਹਿਬ ਦੇ ਪੋਸ਼ਾਕ ਦੇ ਲੈਣ ਵਾਸਤੇ, ਤਾਂ ਸਮੇਂ ਦੇ ਹਿਸਾਬ ਨਾਲ ਉਹ ਚੇਂਜ ਹੁੰਦਾ ਗਿਆ। ਤੇ ਜੇਕਰ ਦੂਜੇ ਪਾਸੇ ਨਿਹੰਗ ਸਿੰਘਾਂ ਦੀ ਗੱਲ ਕਰੀਏ ਤਾਂ ਜਿਹੜਾ ਕਿ ਉਹਨਾਂ ਦਾ ਰੰਗ ਪਹਿਲਾਂ ਸੀ ਸੁਰਮਈ, ਉਹ ਅੱਜ ਵੀ ਉਵੇਂ ਦਾ ਉਵੇਂ ਹੈ। ਕਿਵੇਂ ਦੇ?
ਜਿਹੜੇ ਇਹ ਸਾਨੂੰ ਕਹਿ ਰਹੇ ਸੀ, ਕਈ ਸਾਡੇ ਤੇ ਕਰ ਵੀ ਰਹੇ ਸੀ, ਲਓ ਜੀ ਇਹ ਤਾਂ ਅਕਾਲੀ ਦਲ ਦਾ ਜਾਂ ਸ਼੍ਰੋਮਣੀ ਕਮੇਟੀ ਦਾ ਇਹਨਾਂ ਨੇ ਭਗਵਾਂਕਰਨ ਕਰਤਾ ਜੀ।
ਜੀ।
ਉਹ ਇਹ ਤਾਂ ਉਹੀ ਭਾਰਤੀ ਜਨਤਾ ਪਾਰਟੀ ਨੇ ਕੀਤਾ, ਉਹੀ ਰੰਗ ਇਹਨਾਂ ਨੇ ਕਰ ਲਿਆ। ਇੱਕ ਸਿੱਖ ਧਰਮ ਦਾ ਇੱਕ ਜਿਹੜਾ ਵੱਖਰਾ ਅਸੂਲ, ਵੱਖਰੀ ਦਿੱਖ, ਵੱਖਰਾ ਪਹਿਰਾਵਾ, ਵੱਖਰਾ ਇਤਿਹਾਸ, ਵੱਖਰੀ ਕੌਮ, ਵੱਖਰਾ ਸਾਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਔਰ ਸਾਡਾ ਸਭ ਕੁਝ ਜਿਹੜਾ ਨਾ ਇਹ ਇੱਕ ਵੱਖਰੀ ਪਛਾਣ ਆ। ਔਰ ਕੇਸਰੀ ਨਿਸ਼ਾਨ ਸਾਹਿਬ ਜਿਹੜਾ ਸਾਨੂੰ ਦੱਸਿਆ ਗਿਆ, ਬਸੰਤੀ ਦੱਸਿਆ ਗਿਆ ਤੇ ਇਹ ਨੀਲਾ ਰੰਗ ਦੱਸਿਆ ਗਿਆ ਹੈ, ਉਹ ਸਾਨੂੰ ਜਿਹੜਾ ਹੈ ਇਹ ਉਸੇ ਰੰਗ ਦੇ ਨਾਲ ਚੜਾਉਣਾ ਚਾਹੀਦਾ ਤਾਂ ਕਿ ਦੂਰੋਂ ਜਿਹੜਾ ਹੈ ਇਹ ਪਤਾ ਲੱਗੇ ਵੀ ਇਹ ਗੁਰਦੁਆਰੇ ਸਾਹਿਬਾਨ ਦਾ ਇਹ ਨਿਸ਼ਾਨ ਸਾਹਿਬ ਝੁੱਲ ਰਿਹਾ ਆਪਣੇ, ਤੇ ਉਹਦੀ ਵੱਖਰੀ ਪਛਾਣ ਹੋਵੇ, ਉਹਦੀ ਵੱਖਰੀ ਦਿੱਖ ਹੋਵੇ। ਨਿਸ਼ਾਨ ਸਾਹਿਬ ਦਾ ਇਹਦਾ ਚੜਾਉਣ ਦਾ ਜਿਹੜਾ ਮਤਲਬ ਸੀ ਨਾ ਅਸਲ ਦੇ ਵਿੱਚ, ਇੱਕ ਤਾਂ ਇਹ ਕਿ ਦੂਰੋਂ ਕੋਈ ਕਿਸੇ ਪਾਸਿਓਂ ਕੋਈ ਆ ਰਿਹਾ ਹੈ ਆਪਣਾ, ਬਾਹਰੋਂ ਕੋਈ ਯਾਤਰੀ ਆ ਰਿਹਾ ਹੈ, ਕੋਈ ਰਾਹ ਪੰਧੀ ਆ ਰਿਹਾ, ਉਹਨੂੰ ਦੂਰੋਂ ਪਤਾ ਲੱਗੇ ਵੀ ਗੁਰਦੁਆਰਾ ਸਾਹਿਬਾਨ ਇੱਥੇ ਹੈਗਾ ਹੈ ਔਰ ਉੱਥੇ ਪ੍ਰਸ਼ਾਦਾ ਵੀ ਮਿਲਦਾ ਹੈ, ਉੱਥੇ ਰਾਤ ਰਹਿਣ ਵਾਸਤੇ ਜਗ੍ਹਾ ਵੀ ਮਿਲਦੀ ਹੈ। ਦੂਰੋਂ ਨਿਸ਼ਾਨ ਸਾਹਿਬ ਦਾ ਜਿਹੜਾ ਇਹ ਅਰਥ ਇਹ ਵੀ ਸਨ, ਅੱਜ ਵੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਰਹਿਤ ਮਰਿਆਦਾ ਅਨੁਸਾਰ ਨਿਸ਼ਾਨ ਸਾਹਿਬ ਦਾ ਜਿਹੜਾ ਕਿ ਰੰਗ ਹੈ ਉਹ ਬਸੰਤੀ ਜਾਂ ਸੁਰਮਈ ਹੋਣਾ ਚਾਹੀਦਾ ਹੈ, ਪਰ ਜੇਕਰ ਦੇਖਿਆ ਜਾਵੇ ਤਾਂ ਬਹੁਤੇ ਗੁਰਦੁਆਰਿਆਂ ਦੇ ਵਿੱਚ ਜਿਹੜਾ ਨਿਸ਼ਾਨ ਸਾਹਿਬ ਦੇ ਜਿਹੜੇ ਪੋਸ਼ਾਕ ਹੈ ਉਹ ਕੇਸਰੀ ਰੰਗ ਦੀ ਹੈ। ਇਸੇ ਵਿੱਚ ਸੰਗਤਾਂ ਵਿਵਾਦ ਦੇ ਵਿੱਚ ਨੇ। ਇਸੇ ਨੂੰ ਲੈ ਕੇ ਕੁਝ ਦਿਨ ਪਹਿਲਾਂ ਪੰਜ ਸਿੰਘ ਸਾਹਿਬਾਨਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਇੱਕ ਫੈਸਲਾ ਲਿਆ ਜਾਂਦਾ ਹੈ, ਜਿਸ ਦੇ ਵਿੱਚ ਕਿ ਨਿਸ਼ਾਨ ਸਾਹਿਬ ਦੀ ਜਿਹੜੀ ਪੋਸ਼ਾਕ ਹੈ ਉਹ ਬਸੰਤੀ ਜਾਂ ਸੁਰਮਈ ਹੋਣੀ ਚਾਹੀਦੀ ਹੈ ਤੇ ਉਹਨਾਂ ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਰਕੂਲਰ ਵੀ ਜਾਰੀ ਕੀਤਾ ਗਿਆ ਹੈ। ਸੋ ਇਸੇ ਸਬੰਧ ਦੇ ਵਿੱਚ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਭਾਈ ਮਨਜੀਤ ਸਿੰਘ ਜੀ। ਬਹੁਤ ਬਹੁਤ ਸਵਾਗਤ ਹੈ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਜਿਹੜਾ ਕਿ ਅੱਜ ਪੰਜ ਸਿੰਘ ਸਾਹਿਬਾਨਾਂ ਵੱਲੋਂ ਫੈਸਲਾ ਲਿੱਤਾ ਗਿਆ ਹੈ ਕਿ ਜਿਹੜੇ ਕਿ ਨਿਸ਼ਾਨ ਸਾਹਿਬ ਦਾ ਜਿਹੜਾ ਰੰਗ ਹੈ, ਪੋਸ਼ਾਕ ਦਾ ਰੰਗ ਹੈ, ਉਹ ਬਸੰਤੀ ਜਾਂ ਸੁਰਮਈ ਹੋਣਾ ਚਾਹੀਦਾ। ਇਸ ਦੇ ਬਾਰੇ ਤੁਸੀਂ ਜਾਣਕਾਰੀ ਸਾਂਝੀ ਕਰੋ।
ਉਹ ਸਿੰਘ ਸਾਹਿਬਾਨਾਂ ਦੇ ਜਿਹੜੇ ਪਿਛਲੇ ਦਿਨਾਂ 'ਚ ਮੀਟਿੰਗ ਹੋਈ ਸੀ ਨਾ, ਉਹ 'ਚ ਫੈਸਲਾ ਲਿਆ ਗਿਆ ਸੀ ਔਰ ਮੈਂ ਉਹਦੀ ਸ਼ਲਾਘਾ ਕਰਦਾ, ਕਿਉਂਕਿ ਵੱਖ-ਵੱਖ ਜਿਹੜੀਆਂ ਸਾਡੀਆਂ ਸਿੰਘ ਸਭਾਵਾਂ ਤੇ ਗੁਰਦੁਆਰੇ ਸਾਹਿਬਾਨਾਂ ਤੋਂ ਇਹ ਸ਼ਿਕਾਇਤਾਂ ਆ ਰਹੀਆਂ ਸੀ ਕਿ ਜਿਹੜੇ ਨਿਸ਼ਾਨ ਸਾਹਿਬ ਦੇ ਰੰਗ ਹੈ, ਭਗਵਾਂ ਰੰਗ ਕਈਆਂ ਥਾਵਾਂ ਤੇ ਹੋ ਗਿਆ।
ਜੀ।
ਸੋ ਉਹਦੇ ਕਰਕੇ, ਔਰ ਇਹ ਜਿਹੜਾ ਖਾਲਸਾ ਪੰਥ ਦਾ ਰੰਗ ਆ, ਇਹ ਕੇਸਰੀ ਆ ਔਰ ਬਸੰਤੀ ਰੰਗ ਆ। ਔਰ ਦੂਸਰਾ ਰੰਗ ਆ ਜਿਹੜਾ ਨੀਲਾ ਰੰਗ, ਜਿਹੜੇ ਨਿਹੰਗ ਸਿੰਘ ਦਸਤਾਰਾਂ ਸਜਾਉਂਦੇ, ਸਾਡੀ ਦਮਦਮੀ ਟਕਸਾਲ ਵੀ ਉਹੀ ਸਜਾਉਂਦੀ ਹੈ। ਉਹ ਮੈਂ ਸਮਝਦਾ ਹੈ ਕਿ ਇਹ ਜਦੋਂ ਅਸੀਂ ਦੁਕਾਨਾਂ 'ਤੇ ਜਾਂਦੇ ਸੀ, ਕੱਪੜਾ ਲੈਣ ਜਾਂਦੇ ਹਾਂ, ਮੈਂ ਤਾਂ ਇਹਨੂੰ ਇਹਦੇ ਨਾਲ ਹੀ ਕੰਪੇਅਰ ਕਰੂੰਗਾ, ਤੇ ਉਦੋਂ ਇੱਕ ਹੀ ਰੰਗ ਦੇ ਵਿੱਚ 10-10 ਰੰਗ ਸਾਨੂੰ ਦਿਖਾ ਦਿੰਦੇ ਆ ਔਰ ਉਹ ਕਈ ਵਾਰ ਫਿਰ ਜਿਹੜੀ ਸੀ ਨਾ ਉਹਦੀ ਕਨਫਿਊਜ਼ਨ ਹੋ ਜਾਂਦੀ ਸੀ। ਸੋ ਕਰਦੇ ਕਰਦੇ ਉਹ ਇਹੋ ਜਿਹਾ ਰੰਗ ਲੱਗਣ ਲੱਗ ਪਿਆ ਜਿਵੇਂ ਭਗਵਾ ਰੰਗ ਹੁੰਦਾ। ਤੇ ਭਗਵਾ ਰੰਗ ਜਿਹੜਾ ਹੈ ਉਹ ਦੂਸਰੇ ਧਰਮ ਦਾ ਰੰਗ ਸਮਝਿਆ ਜਾਂਦਾ ਸੀ, ਸਾਡੇ ਖਾਲਸਾ ਪੰਥ ਵਿੱਚ ਵੀ ਸਮਝਦੇ ਸੀ। ਸੋ ਉਹਨਾਂ ਨੂੰ ਮੁਬਾਰਕ, ਕਿਉਂਕਿ ਹਰ ਧਰਮ ਦਾ ਆਪਣੇ ਅਸੂਲ ਨੇ, ਆਪਣੇ ਸਾਰੇ ਜਿਹੜੇ ਆ ਪਰੰਪਰਾਵਾਂ ਨੇ। ਇੱਕ ਸਿੱਖ ਧਰਮ ਦਾ ਇੱਕ ਜਿਹੜਾ ਵੱਖਰਾ ਅਸੂਲ, ਵੱਖਰੀ ਦਿੱਖ, ਵੱਖਰਾ ਪਹਿਰਾਵਾ, ਵੱਖਰਾ ਇਤਿਹਾਸ, ਵੱਖਰੀ ਕੌਮ, ਵੱਖਰਾ ਸਾਡਾ ਸ੍ਰੀ ਗੁਰੂ ਗ੍ਰੰਥ ਸਾਹਿਬ। ਔਰ ਸਾਡਾ ਸਭ ਕੁਝ ਜਿਹੜਾ ਨਾ ਇਹ ਇੱਕ ਵੱਖਰੀ ਪਛਾਣ ਆ। ਔਰ ਜਿੱਥੇ ਸਾਡੇ ਉਹ ਆਪਣੇ ਨਿਸ਼ਾਨ ਸਾਹਿਬ ਦੇ ਜਿਹੜੇ ਫਰਲੇ ਸਾਹਿਬ ਅਸੀਂ ਚੜ੍ਹਾਉਂਦੇ ਆ ਨਿਸ਼ਾਨ ਸਾਹਿਬ ਦੇ ਉੱਪਰ ਕੱਪੜੇ, ਸੋ ਉਹਦਾ ਇਹ ਰੰਗ ਜਿਹੜਾ ਸੀ, ਇਹ ਸਪੈਸੀਫਿਕੇਸ਼ਨ ਸਿੰਘ ਸਾਹਿਬਾਨ ਨੇ ਕੀਤੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹਨੂੰ ਲਾਗੂ ਕੀਤਾ। ਮੈਂ ਉਹਨਾਂ ਦੀ ਸ਼ਲਾਘਾ ਕਰਦਾ ਔਰ ਹਰੇਕ ਸਿੱਖ ਨੂੰ ਉਹਨਾਂ ਦੇ ਮੁਤਾਬਕ, ਚਾਹੇ ਉਹ ਦੇਸ਼ ਬੈਠਾ ਚਾਹੇ ਵਿਦੇਸ਼ ਬੈਠਾ, ਉਹਨਾਂ ਨੂੰ ਉਹਦੇ ਮੁਤਾਬਕ ਆਪਣੇ ਨਿਸ਼ਾਨ ਸਾਹਿਬਾਂ ਦੇ ਜਿਹੜੇ ਉੱਤੇ ਫਰਲੇ ਜਿਹੜੇ ਆਪਾਂ ਚੜ੍ਹਾਉਂਦੇ ਆ ਜਾਂ ਥੱਲੇ ਕੱਪੜਾ ਚੜ੍ਹਾਉਂਦੇ ਆ, ਉਹਦੇ ਵਰਗਾ ਹੀ ਬਣਾਉਣਾ ਚਾਹੀਦਾ। ਔਰ ਮੈਂ ਇਹ ਸਮਝਦਾ ਕਈਆਂ ਗੁਰਦੁਆਰੇ ਸਾਹਿਬਾਨਾਂ ਵਿੱਚ ਇਹ ਸਹੀ ਚੜ੍ਹਿਆ ਵੀ ਹੈਗਾ, ਕਈਆਂ ਦੇ ਵਿੱਚ ਜਿੱਥੇ ਰੰਗ ਦਾ ਥੋੜ੍ਹਾ ਜਿਹਾ ਬਦਲਾਅ ਹੋਇਆ ਹੈ, ਉਹਨਾਂ ਨੂੰ ਵੀ ਇਹ ਦੇਖ ਕੇ ਜੋ ਸਾਨੂੰ ਦੱਸਿਆ ਗਿਆ ਹੈ ਰੰਗ ਜਿਹੜੇ ਸੰਬੰਧਿਤ ਆ, ਔਰ ਕੇਸਰੀ ਨਿਸ਼ਾਨ ਸਾਹਿਬ ਜਿਹੜਾ ਸਾਨੂੰ ਦੱਸਿਆ ਗਿਆ, ਬਸੰਤੀ ਦੱਸਿਆ ਗਿਆ ਤੇ ਇਹ ਨੀਲਾ ਰੰਗ ਦੱਸਿਆ ਗਿਆ ਹੈ, ਉਹ ਸਾਨੂੰ ਜਿਹੜਾ ਹੈ ਇਹ ਉਸੇ ਰੰਗ ਦੇ ਨਾਲ ਚੜ੍ਹਾਉਣਾ ਚਾਹੀਦਾ, ਤਾਂ ਕਿ ਦੂਰੋਂ ਜਿਹੜਾ ਹੈ ਇਹ ਪਤਾ ਲੱਗੇ ਵੀ ਇਹ ਗੁਰਦੁਆਰੇ ਸਾਹਿਬਾਨ ਦਾ ਇਹ ਨਿਸ਼ਾਨ ਸਾਹਿਬ ਝੁੱਲ ਰਿਹਾ ਆਪਣੇ, ਤੇ ਉਹਦੀ ਵੱਖਰੀ ਪਛਾਣ ਹੋਵੇ, ਉਹਦੀ ਵੱਖਰੀ ਦਿੱਖ ਹੋਵੇ। ਔਰ ਉਹ ਨਿਸ਼ਾਨ ਸਾਹਿਬ ਦਾ ਇਹਦਾ ਚੜ੍ਹਾਉਣ ਦਾ ਜਿਹੜਾ ਮਤਲਬ ਸੀ ਨਾ ਅਸਲ ਦੇ ਵਿੱਚ, ਇੱਕ ਤਾਂ ਇਹ ਕਿ ਦੂਰੋਂ ਕੋਈ ਕਿਸੇ ਪਾਸਿਓਂ ਕੋਈ ਆ ਰਿਹਾ ਹੈ ਆਪਣਾ, ਬਾਹਰੋਂ ਕੋਈ ਯਾਤਰੀ ਆ ਰਿਹਾ ਹੈ, ਕੋਈ ਰਾਹ ਪੰਧੀ ਆ ਰਿਹਾ, ਉਹਨੂੰ ਦੂਰੋਂ ਪਤਾ ਲੱਗੇ ਵੀ ਗੁਰਦੁਆਰਾ ਸਾਹਿਬਾਨ ਇੱਥੇ ਹੈਗਾ ਹੈ। ਬਿਲਕੁਲ। ਔਰ ਉੱਥੇ ਪ੍ਰਸ਼ਾਦਾ ਵੀ ਮਿਲਦਾ ਹੈ, ਉੱਥੇ ਰਾਤ ਰਹਿਣ ਵਾਸਤੇ ਜਗ੍ਹਾ ਵੀ ਮਿਲਦੀ ਹੈ। ਦੂਰੋਂ ਨਿਸ਼ਾਨ ਸਾਹਿਬ ਦਾ ਜਿਹੜਾ ਇਹ ਅਰਥ ਇਹ ਵੀ ਸਨ।
ਅੱਜ ਵੀ ਹੈ। ਸੋ ਫਿਰ ਜਿਹੜਾ ਰਾਹੀ ਪੰਧੀ ਕਈ ਵਾਰ ਉਹਨੂੰ ਪਤਾ ਲੱਗਦਾ, ਉਹ ਦੂਰੋਂ ਵੇਖ ਕੇ ਜਾ ਸਕਦਾ ਵੀ ਉੱਥੇ ਫਰਲਾ ਜਿਹੜਾ ਨਾ ਝੂਲ ਰਿਹਾ ਹੈ ਤੇ ਉੱਥੇ ਸਾਨੂੰ ਰੋਟੀ ਮਿਲੂ, ਪ੍ਰਸ਼ਾਦਾ ਮਿਲੂਗਾ, ਸਤਿਕਾਰ ਮਿਲੂਗਾ, ਰਾਤ ਨੂੰ ਰਹਿਣ ਲਈ ਜਗ੍ਹਾ ਮਿਲੂਗੀ ਤੇ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਆਪਾਂ ਨਤਮਸਤਕ ਵੀ ਹੋ ਜਾਵਾਂਗੇ। ਔਰ ਰਾਤ ਰਹਿੰਦੇ ਸਨ ਤੇ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਗੁਰੂ ਦੀਆਂ ਪੰਜ ਬਾਣੀਆਂ ਪੜ੍ਹ ਕੇ ਤੇ ਸਿੰਘ ਜਿਹੜੇ ਸੀ ਅਗਲੀ ਮੰਜ਼ਿਲ ਨੂੰ ਜਿਹੜੇ ਆ ਉਹ ਤੁਰ ਪੈਂਦੇ ਸਨ। ਸੋ ਇਹ ਪੁਰਾਤਨ ਇਤਿਹਾਸ ਨਾਲ ਵੀ ਸਾਰੀ ਗੱਲ ਜਿਹੜੀ ਆ ਇਹ ਜੁੜੀ ਹੋਈ ਆ, ਜਿਹੜੀ ਇਹ ਫਰਲੇ ਵਾਲੀ ਆ। ਸੋ ਇਹ ਜਿਹੜੀ ਵੱਖਰੀ ਦਿੱਖ ਵਾਲੀ ਗੱਲ ਕੀਤੀ ਹੈ, ਬਹੁਤ ਚੰਗੀ ਆ, ਬਹੁਤ ਸੋਹਣੀ ਆ। ਔਰ ਜਿਹੜੇ ਇਹ ਸਾਨੂੰ ਕਹਿ ਰਹੇ ਸੀ, ਕਈ ਸਾਡੇ ਤੇ ਕਰ ਵੀ ਰਹੇ ਸੀ, ਲਓ ਜੀ ਇਹ ਤਾਂ ਅਕਾਲੀ ਦਲ ਦਾ ਜਾਂ ਸ਼੍ਰੋਮਣੀ ਕਮੇਟੀ ਦਾ ਇਹਨਾਂ ਨੇ ਭਗਵਾਂਕਰਨ ਕਰਤਾ ਜੀ।
ਜੀ।
ਉਹ ਇਹ ਤਾਂ ਉਹੀ ਭਾਰਤੀ ਜਨਤਾ ਪਾਰਟੀ ਨੇ ਕੀਤਾ, ਉਹੀ ਰੰਗ ਇਹਨਾਂ ਨੇ ਕਰ ਲਿਆ। ਔਰ ਬਿਲਕੁਲ ਸਿੰਘ ਸਾਹਿਬਾਨਾਂ ਦਾ ਫੈਸਲਾ ਜਿਹੜਾ ਸਹੀ ਕੀਤਾ, ਉਹਨਾਂ ਦਾ ਰੰਗ ਭਗਵਾ ਹੈ, ਸਾਡੇ ਖਾਲਸਾ ਪੰਥ ਦਾ ਰੰਗ ਭਗਵਾ ਨਹੀਂ। ਇਹ ਕੇਸਰੀ ਤੇ ਇਹ ਸਰਮਈ ਰੰਗ ਜਿਹੜਾ ਨੀਲਾ ਰੰਗ ਦੱਸਿਆ ਗਿਆ, ਉਹ ਰੰਗ ਇਹ ਚਲਾਉਣ ਵਾਸਤੇ ਕਿਹਾ ਗਿਆ।
ਜੇਕਰ ਇਤਿਹਾਸ ਦੀ ਗੱਲ ਕਰੀਏ ਤਾਂ ਜਿਵੇਂ ਤੁਸੀਂ ਕਿਹਾ ਕਿ ਪਹਿਲਾ ਰੰਗ ਕੇਸਰੀ ਸੀ, ਜਿਵੇਂ ਕਿ ਉਹਨੂੰ ਬਸੰਤੀ ਕਹਿ ਰਹੇ ਨੇ, ਪਰ ਸਮੇਂ ਦੇ ਹਿਸਾਬ ਨਾਲ ਜਦੋਂ ਦੁਕਾਨਦਾਰ ਕੋਲ ਲੋਕ ਜਾਂਦੇ ਨੇ, ਸੰਗਤ ਜਾਂਦੀ ਹੈ ਨਿਸ਼ਾਨ ਸਾਹਿਬ ਦੇ ਪੋਸ਼ਾਕ ਦੇ ਲੈਣ ਵਾਸਤੇ, ਤਾਂ ਸਮੇਂ ਦੇ ਹਿਸਾਬ ਨਾਲ ਉਹ ਚੇਂਜ ਹੁੰਦਾ ਗਿਆ। ਤੇ ਜੇਕਰ ਦੂਜੇ ਪਾਸੇ ਨਿਹੰਗ ਸਿੰਘਾਂ ਦੀ ਗੱਲ ਕਰੀਏ ਤਾਂ ਜਿਹੜਾ ਕਿ ਉਹਨਾਂ ਦਾ ਰੰਗ ਪਹਿਲਾਂ ਸੀ ਸੁਰਮਈ, ਉਹ ਅੱਜ ਵੀ ਉਵੇਂ ਦਾ ਉਵੇਂ ਹੈ। ਕਿਵੇਂ ਦੇ?
ਉਹ ਕਈ ਵਾਰ ਪਤਾ ਕੀ ਹੁੰਦਾ, ਉਹ ਜਿਹੜੀਆਂ ਸਾਡੀਆਂ ਸੰਪਰਦਾਵਾਂ ਨੇ ਨਾ, ਜਿਸ ਤਰ੍ਹਾਂ ਬਾਬਾ ਬਿਧੀ ਚੰਦ ਸਾਹਿਬ ਜੀ ਦੀ ਸੰਪਰਦਾ, ਬਾਬਾ ਅਵਤਾਰ ਸਿੰਘ ਜੀ ਹੈ, ਚਾਹੇ 96 ਕਰੋੜੀ ਹੈ ਜਥੇਬੰਦੀਆਂ, ਚਾਹੇ ਦਮਦਮੀ ਟਕਸਾਲ ਹੈ। ਸੋ ਇਹ ਆਪਣਾ ਜਦੋਂ ਰੰਗ ਆ ਉਹਨੂੰ ਨੀਲਾ ਰੰਗ ਹੀ ਬੰਨ੍ਹਦੇ ਨੇ ਜਿਹੜਾ ਸਹੀ ਆ। ਇੱਕ ਡੋਰੀ ਵਾਲੀ ਪਹਿਲਾਂ ਪੱਗ ਵੀ ਬੰਨ੍ਹਦੇ ਹੁੰਦੇ, ਅਕਾਲੀ ਵੀ ਬੰਨ੍ਹਦੇ ਹੁੰਦੇ ਸੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿੰਦੇ ਹੁੰਦੇ ਸੀ ਨਾ ਪੁਰਾਣੇ, ਜਿਸ ਤਰ੍ਹਾਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਵਰਗੇ ਸੀ ਜਾਂ ਜਥੇਦਾਰ ਮੋਹਨ ਸਿੰਘ ਟੌਹੜਾ ਹੋਣੀ ਜਾਂ ਬਾਬਾ ਫਤਿਹ ਸਿੰਘ ਜੀ, ਬਾਬਾ ਉਹ ਰੰਗ ਜਿਹੜਾ ਇਹ ਬੰਨ੍ਹਦੇ ਸੀ, ਉਹ ਇਹੋ ਹੀ ਬਿਲਕੁਲ ਜਿਹੜਾ ਰੰਗ ਅੱਜ ਦੱਸਿਆ ਗਿਆ ਹੈ। ਸੋ ਇਹ ਸਾਡੇ ਫਰਲੇ ਦੇ ਉੱਤੇ ਵੀ, ਸਾਡੀਆਂ ਦਸਤਾਰਾਂ ਉੱਤੇ ਵੀ, ਔਰ ਸਾਡੀਆਂ ਜਿਹੜੀਆਂ ਵੱਡੀਆਂ ਜਥੇਬੰਦੀਆਂ ਨੇ, 96 ਕਰੋੜੀ ਬਾਬਾ ਜੀ ਜਾਂ ਸਾਡੇ ਬਾਬਾ ਬਿਧੀ ਚੰਦ ਜੀ ਜਾਂ ਹੋਰ ਵੀ ਜਥੇਬੰਦੀ, ਉਹ ਰੰਗ ਵੀ ਇਹੋ ਹੀ ਬੰਨ੍ਹਦੀਆਂ ਨੇ। ਸੋ ਜਿਹੜਾ ਦੂਸਰਾ ਸਾਡਾ ਰੰਗ ਆ, ਜਿਹੜਾ ਬਸੰਤੀ ਰੰਗ ਜਿਹਨੂੰ ਕਿਹਾ ਗਿਆ ਹੈ ਜਾਂ ਅਸੀਂ ਉਹਨੂੰ ਕੇਸਰੀ ਰੰਗ ਕਹਿ ਲਈਏ, ਇਹ ਸਾਡਾ ਇੱਕ ਜਜ਼ਬੇ ਵਾਲਾ ਰੰਗ ਹੈ, ਜਿਹਦਾ ਜਜ਼ਬਾ ਵੀ ਪੈਦਾ ਕਰਦਾ ਸਾਨੂੰ ਦੇਖ ਕੇ ਸਾਡੇ ਵਿੱਚ ਇੱਕ ਜਿਹੜੀ ਸਿੱਖੀ ਦੀ ਤਾਂਘ, ਇੱਕ ਸਿੱਖੀ ਦਾ ਜਜ਼ਬਾ, ਇੱਕ ਜ਼ੁਲਮ ਖਿਲਾਫ ਲੜਨ ਦਾ ਵੀ ਸਾਨੂੰ ਜਿਹੜਾ ਨਾ ਉਹ ਇਹਦੇ ਚੋਂ ਜਿਹੜੇ ਆ ਉਹ ਜਜ਼ਬਾ ਮਿਲਦਾ ਹੈ। ਸੋ ਇਹ ਕਰਕੇ ਕਈ ਵਾਰ ਟਾਈਮ ਟੂ ਟਾਈਮ ਕਈ ਗੱਲਾਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਜਦੋਂ ਥੋੜ੍ਹੇ ਜਿਹਾ ਪਾਸੇ ਚਲੇ ਜਾਂਦੀਆਂ, ਫਿਰ ਸ਼੍ਰੀ ਅਕਾਲ ਤਖਤ ਸਾਹਿਬ ਉਹਨੂੰ ਸੇਧ ਦਿੰਦਾ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਉਹਨੂੰ ਲਾਗੂ ਕਰਦੀ ਹੈ। ਸੋ ਇਸ ਕਰਕੇ ਸਾਰਾ ਜਿਹੜਾ ਫਿਰ ਇਹ ਦੁਬਾਰਾ ਤੋਂ ਲਾਗੂ ਕੀਤਾ ਗਿਆ।
ਜੇਕਰ ਨਿਸ਼ਾਨ ਸਾਹਿਬ ਦੀ ਗੱਲ ਕਰੀਏ ਤਾਂ ਨਿਸ਼ਾਨ ਸਾਹਿਬ ਦੇ ਉੱਪਰ ਇੱਕ ਖੰਡਾ ਸਾਹਿਬ ਬਣਿਆ ਹੁੰਦਾ ਹੈ। ਉਹਨਾਂ ਵੱਲੋਂ ਕਿਹਾ ਗਿਆ ਕਿ ਉਹ ਵੀ ਜਿਹੜਾ ਕਿ ਹੁਣ ਅੱਜ ਤੋਂ ਬਾਅਦ ਸਰਬਲੋਹ ਦਾ ਖੰਡਾ ਲੱਗਿਆ ਹੋਣਾ ਚਾਹੀਦਾ ਉੱਤੇ।
ਬਿਲਕੁਲ, ਸਾਡੇ ਜਿਹੜਾ ਸਰਬਲੋਹ ਆ ਨਾ, ਸਰਬਲੋਹ ਨੂੰ ਮਾਨਤਾ ਦਿੱਤੀ ਗਈ ਆ। ਜਿਹੜਾ ਸਾਡੇ ਆਪਣੇ ਜਿਹ 'ਚ ਅੰਮ੍ਰਿਤ ਛਕਾਇਆ ਗਿਆ ਸੀਗਾ ਖੰਡੇ ਦੇ ਬਾਟੇ ਵਿੱਚ, ਉਹ ਵੀ ਸਰਬਲੋਹ ਦਾ ਸੀ। ਉਹਦੇ 'ਚ ਕਈ ਤੱਤ ਨੇ ਵਿਗਿਆਨਕ ਤੌਰ ਤੇ ਜਿਹੜੀ ਹੁਣ ਸਾਇੰਸ ਦੱਸਦੀ ਹੈ। ਸੋ ਇਹ ਇੱਕ ਲੰਮਾ ਵਿਸ਼ਾ ਹੈ, ਇਹਦੇ ਤੇ ਤਾਂ ਆਪਾਂ ਬੜਾ ਕੁਝ ਕਹਿ ਸਕਦੇ ਹਾਂ। ਤੁਸੀਂ ਵੇਖੋ, ਨਿਹੰਗ ਸਿੰਘ ਅੱਜ ਵੀ ਉਹਨਾਂ ਦੇ ਜਿਹੜੇ ਭਾਜੇ ਬਣਦੇ ਆ, ਦਾਲਾਂ ਬਣਦੀਆਂ ਨੇ, ਜਿਹਦੇ 'ਚ ਉਹ ਸ਼ਰਦਾਈ ਆਪਣੇ ਦਾ ਛਕਾਉਂਦੇ ਨੇ, ਉਹ ਸਾਰੇ ਉਹਨਾਂ ਦੇ ਸਰਬਲੋਹ ਦੇ ਨੇ। ਸੋ ਸਾਡੇ ਵੈਸੇ ਤਾਂ ਅੱਜ ਜੇ ਮੇਰੇ ਖਿਆਲ ਆ ਸਾਰੇ ਪੰਜਾਬ ਦੇ ਲੋਕ ਔਰ ਜਿੰਨੇ ਵੀ ਆ, ਮੈਂ ਨਹੀਂ ਆਂਹਦਾ ਇਕੱਲੇ ਸਿੱਖ ਹੀ, ਜੇ ਸਰਬਲੋਹ ਨੂੰ ਵਰਤਣ ਲੱਗਣਗੇ ਤੇ ਲੋਹੇ ਦੀ ਘਾਟ ਜਿਹੜੀ ਸਾਡੇ 'ਚ ਹੁੰਦੀ ਉਹ ਵੀ ਪੂਰੀ ਹੁੰਦੀ ਆ। ਨਾਲੇ ਸਾਡੇ ਪੁਰਾਤਨ ਜਿਹੜੇ ਸਾਡੇ ਇਹ ਰਵਾਇਤੀ ਸਾਡੇ ਬਰਤਨ ਨੇ, ਇਹ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੂਗਾ ਵੀ ਸਾਡੇ ਆਹ ਰਵਾਇਤੀ ਬਰਤਨ ਸੀ, ਆਹ ਸਾਡੇ ਰਵਾਇਤੀ ਸ੍ਰੀ ਸਾਹਿਬ ਸੀ, ਆਹ ਸਾਡੇ ਰਵਾਇਤੀ ਕਛਹਿਰਾ, ਆਹ ਕਿਰਪਾਨ ਆ, ਆਹ ਖੰਡਾ ਹੈ। ਔਰ ਇਹ ਸਾਰਾ ਕੁਝ ਜਿਹੜਾ ਹੈ, ਅਸੀਂ ਆਪਣੀਆਂ ਰਵਾਇਤਾਂ ਜਿਹੜੀਆਂ ਨੇ ਨਾ, ਇਹ ਆਉਣ ਵਾਲੀ ਪੀੜ੍ਹੀ ਨੂੰ ਅਗਾਂਹ ਡਿਲੀਵਰ ਕਰਕੇ ਜਾਣਾ, ਦੱਸ ਕੇ ਜਾਣਾ ਸੀ, ਔਰ ਸਾਡੀ ਜ਼ਿੰਮੇਵਾਰੀ ਵੀ ਬਣਦੀ ਸਾਡੀ ਸਾਰਿਆਂ ਦੀ। ਸੋ ਇਸ ਕਰਕੇ ਇਹ ਜਿਹੜੇ ਹੈਗਾ ਹੈ ਸਰਬਲੋਹ, ਇਹ ਸਾਡੀ ਜ਼ਿੰਦਗੀ ਵਿੱਚ ਵਰਤਣਾ ਬਹੁਤ ਜ਼ਰੂਰੀ ਆ ਔਰ ਸਾਨੂੰ ਸਾਰਿਆਂ ਨੂੰ ਅੱਜ ਸਾਡੀਆਂ ਸੰਪਰਦਾਵਾਂ ਨੇ ਇਹ ਸਾਰੇ ਸਿਧਾਂਤ ਜਿਹੜੇ ਆ ਉਹਨੂੰ ਜੀਵਤ ਰੱਖਿਆ ਹੋਇਆ, ਉਹਨਾਂ ਦਾ ਵੀ ਜਿਹੜਾ ਮੈਂ ਸਮਝਦਾ ਧੰਨਵਾਦ ਕਰਨਾ ਬਣਦਾ।
ਨਿਸ਼ਾਨ ਸਾਹਿਬ ਦੀ ਜਿਹੜੀ ਪੋਸ਼ਾਕ ਹੈ, ਇਸ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਧਰਮ ਪ੍ਰਚਾਰ ਕਮੇਟੀ ਹੈ ਉਹਨਾਂ ਦੀ, ਹੁਣ ਕਿਵੇਂ ਸੰਗਤਾਂ ਨੂੰ ਪ੍ਰਚਾਰ ਕਰੂਗੀ? ਕਿਉਂਕਿ ਗੁਰਦੁਆਰਾ ਸਾਹਿਬ ਵਿੱਚ ਕਈ ਜਗ੍ਹਾ ਤੇ ਕੇਸਰੀ ਰੰਗ ਦੇ ਜਿਹੜੇ ਕਿ ਨਿਸ਼ਾਨ ਸਾਹਿਬ ਦੀ ਪੋਸ਼ਾਕ
ਕਈਆਂ ਗੁਰਦੁਆਰੇ ਸਾਹਿਬਾਨਾਂ 'ਚ ਪਹਿਲਾਂ ਹੀ ਜਿਹੜੇ ਰੰਗ ਦੱਸੇ ਗਏ ਆਲਰੇਡੀ ਹੈਗੇ ਆ। ਜਿੱਥੇ ਕਿਤੇ ਨਹੀਂ ਹੈਗੇ, ਉੱਥੇ ਇਹ ਰੰਗਾਂ ਨੂੰ ਲਾਉਣ ਵਾਸਤੇ ਜਾਂ ਆਪਣੇ ਦੁਬਾਰਾ ਸੁਸ਼ੋਭਿਤ ਕਰਨ ਵਾਸਤੇ ਕਿਹਾ ਗਿਆ ਹੈ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਜਿਹੜੀਆਂ ਸੰਸਥਾਵਾਂ ਨੇ, ਉਹ ਮੈਂ ਸਮਝਦਾ ਵੀ ਇੱਕੇ ਜਗ੍ਹਾ ਤੋਂ ਜੇ ਕਿਤੇ ਸਾਡਾ ਇਕੱਠੇ ਤੌਰ ਤੇ ਕੋਈ ਕਈ ਵਾਰ ਹੋ ਜਾਂਦਾ ਨਾ, ਸੰਪਰਕ ਹੋ ਜਾਂਦਾ ਹੈ, ਤੇ ਜਾਂ ਅਸੀਂ ਇਕੱਠੇ ਤੌਰ ਤੇ ਜਿਹੜੀਆਂ ਚੀਜ਼ਾਂ ਬਾਕੀ ਵੀ ਲਿਆਉਣੇ ਆ, ਇੱਥੇ ਦਰਬਾਰ ਸਾਹਿਬ ਵਰਤਣ ਵਾਲੀਆਂ ਲਿਆਉਣੇ ਆ, ਜਾਂ ਦਾਲਾਂ ਲਿਆਉਣੇ ਆ, ਚਾਹੇ ਹੋਰ ਇੱਥੇ ਲਿਆਉਣੇ, ਖੰਡ ਲਿਆਉਣੇ ਆ, ਦੁੱਧ ਲਿਆਉਣੇ ਆ, ਘਿਓ, ਸਾਰਾ ਕੁਝ ਇਹਦਾ ਬਾਹਰੋਂ, ਔਰ ਇਹ ਵੀ ਇੱਕੇ ਜਗ੍ਹਾ ਤੋਂ ਜੇ ਮਿਲ ਜਾਣ ਤੇ ਮੇਰੇ ਖਿਆਲ ਦੇ ਵਿੱਚ ਆ ਸਾਨੂੰ ਸਾਰਿਆਂ ਨੂੰ ਉਹ ਉੱਥੋਂ ਲੈ ਕੇ ਔਰ ਇਹ ਸਾਰਿਆਂ ਥਾਵਾਂ ਤੇ ਗੁਰਦੁਆਰੇ ਸਾਹਿਬਾਨਾਂ ਵਿੱਚ ਜਿੱਥੇ ਵੀ ਜ਼ਰੂਰਤ ਹੈ, ਉੱਥੇ ਸਾਨੂੰ ਇਹ ਸੁਸ਼ੋਭਿਤ ਕਰਨਾ।
ਇਹ ਸੇਮ ਹੀ ਜਿਹੜਾ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਨਾਂ ਨੂੰ ਵੀ ਇਹ ਇਸੇ ਸਰਕੂਲਰ
ਇਹ ਸਾਰੇ ਖਾਲਸਾ ਪੰਥ ਨੂੰ ਹੀ ਆ। ਜੀ। ਦਿੱਲੀ ਕਮੇਟੀ ਵੀ ਸਾਡੀ ਆ ਔਰ ਹਰਿਆਣਾ ਕਮੇਟੀ ਵੀ ਸਾਡੀ ਆ। ਠੀਕ, ਕੋਈ ਭਰਾ ਜਾਂ ਚਾਰ ਜਿਹੜੇ ਆ, ਕਈ ਵਾਰ ਘਰਾਂ ਦੇ ਵਿੱਚ ਵਖਰੇਵਾਂ ਹੋ ਜਾਂਦਾ ਹੈ ਤੇ ਉਹ ਸਾਡਾ ਸਿਧਾਂਤਕ ਤੌਰ ਤੇ ਕੋਈ ਵਖਰੇਵਾਂ ਨਹੀਂ, ਨਾ ਦਿੱਲੀ ਕਮੇਟੀ ਦੇ ਵਿੱਚ ਹੈ, ਨਾ ਸਾਡਾ ਹਰਿਆਣਾ ਕਮੇਟੀ 'ਚ ਹੈ, ਚਾਹੇ ਸਾਡੀ ਹਜ਼ੂਰ ਸਾਹਿਬ ਕਮੇਟੀ ਵੀ ਆ। ਕਈਆਂ ਥਾਵਾਂ ਤੇ ਉੱਥੋਂ ਜਿਹੜੇ ਪ੍ਰਬੰਧਕ ਨੇ, ਉਹਨਾਂ ਦੀ ਜਿਹੜੀ ਰਹਿਣੀ ਸਹਿਣੀ ਜਾਂ ਉਹੋ ਜਿਹੇ ਹੈਗੀ ਆ, ਉਹਦੇ ਕਰਕੇ ਕਈ ਵਾਰ ਸਾਡੀ ਬੋਲੀ 'ਚ ਵੀ ਫਰਕ ਪੈ ਜਾਂਦਾ। ਜਿਸ ਤਰ੍ਹਾਂ ਸਿਕਲੀਗਰ ਸਿੱਖ ਵੀ ਹੈਗੇ ਨੇ, ਦੱਖਣੀ ਸਿੱਖ ਵੀ ਹੈਗੇ ਆ। ਸੋ ਬਾਕੀ ਖਾਲਸਾ ਪੰਥ ਲਈ ਸਾਰੇ ਵਾਸਤੇ ਇਹ ਜਿਹੜਾ ਆਦੇਸ਼ ਅਕਾਲ ਤਖਤ ਸਾਹਿਬ ਦਾ, ਉਹ ਇਕੱਲਾ ਇਹ ਸ਼੍ਰੋਮਣੀ ਕਮੇਟੀ ਲਈ ਜਾਂ ਇੱਥੋਂ ਪੰਜਾਬ ਦੇ ਗੁਰਦੁਆਰੇ ਲਈ, ਸਾਰੇ ਦੁਨੀਆ ਦੇ ਸੰਸਾਰ ਭਰ ਦੇ ਜਿੱਥੇ ਸਿੱਖ ਬੈਠਾ ਤੇ ਉੱਥੋਂ ਦੇ ਗੁਰਦੁਆਰੇ ਸਾਹਿਬਾਨਾਂ ਤੇ ਕਮੇਟੀਆਂ ਤੇ ਲਾਗੂ ਹੁੰਦਾ।
ਸੋ ਇਹ ਸਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਭਾਈ ਮਨਜੀਤ ਸਿੰਘ ਜੀ, ਜਿਨ੍ਹਾਂ ਨੇ ਕਿ ਦੱਸਿਆ ਕਿ ਜਿਹੜਾ ਕਿ ਗੁਰਦੁਆਰਾ ਸਾਹਿਬ ਦੇ ਜਿਹੜੇ ਕਿ ਨਿਸ਼ਾਨ ਸਾਹਿਬ ਦੀ ਜਿਹੜੀ ਪੋਸ਼ਾਕ ਹੈ, ਉਸ ਦਾ ਰੰਗ ਬਸੰਤੀ ਅਤੇ ਸੁਰਮਈ ਹੋਣਾ ਚਾਹੀਦਾ ਹੈ, ਕਿਉਂਕਿ ਪੰਜ ਸਿੰਘ ਸਾਹਿਬਾਨਾਂ ਵੱਲੋਂ ਜਿਹੜਾ ਕਿ ਕੁਝ ਦਿਨ ਪਹਿਲਾਂ ਇਹ ਫੈਸਲਾ ਲਿਆ ਗਿਆ ਸੀ ਤੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀਆਂ ਵੱਲੋਂ ਜਿਹੜੀ ਕਿ ਉਹਨਾਂ ਦੀ ਬਣੀ ਹੋਈ ਹੈ, ਉਹਨਾਂ ਵੱਲੋਂ ਗੁਰਦੁਆਰਾ ਸਾਹਿਬ ਵਿੱਚ ਜਿਹੜੀ ਕਿ ਨਿਸ਼ਾਨ ਸਾਹਿਬ ਦੀ ਪੋਸ਼ਾਕ ਹੈ, ਉਹ ਬਦਲਣ ਦਾ ਕਾਰਜ ਸ਼ੁਰੂ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਨਿਸ਼ਾਨ ਸਾਹਿਬ ਦੀ ਜਿਹੜੀ ਕਿ ਪੋਸ਼ਾਕ ਬਦਲਣ ਦਾ ਰੰਗ ਸ਼ੁਰੂ ਕਰ ਦਿੱਤਾ ਗਿਆ। ਜਿਹੜੇ ਕਿ ਪੋਸ਼ਾਕ ਦਾ ਰੰਗ ਹੈ, ਉਹ ਬਸੰਤੀ ਜਾਂ ਸੁਰਮਈ ਹੋਣਾ ਚਾਹੀਦਾ ਹੈ। ਜਿਵੇਂ ਕਿ ਨਿਹੰਗ ਸਿੰਘ ਫੌਜਾਂ ਸੀ, ਉਹਨਾਂ ਦਾ ਆਲਰੇਡੀ ਜਿਹੜਾ ਕਿ ਪਹਿਲਾਂ ਹੀ ਨਿਸ਼ਾਨ ਸਾਹਿਬ ਦਾ ਜਿਹੜਾ ਰੰਗ ਹੈ, ਉਹ ਸੁਰਮਈ ਹੈ ਅਤੇ ਇਸੇ ਤਰ੍ਹਾਂ ਹੀ ਕਈ ਗੁਰਦੁਆਰਿਆਂ ਵਿੱਚ ਕੇਸਰੀ ਰੰਗ ਦਾ ਜਿਹੜਾ ਕਿ ਨਿਸ਼ਾਨ ਸਾਹਿਬ ਦੀ ਪੋਸ਼ਾਕ ਸੀ, ਉਸ ਨੂੰ ਬਦਲ ਕੇ ਹੁਣ ਬਸੰਤੀ ਰੰਗ ਦਾ ਕੀਤਾ ਜਾਵੇਗਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।